ਹਾਂਜੀ ਬਾਈ, ਆਪਾਂ ਲੇਟੈਸਟ ਵੀਡੀਓ ਪਾਈ ਸੀ ਕਿ ਮਟਰਾਂ ਨੂੰ ਜਿਹੜਾ ਦੂਜਾ ਪਾਣੀ ਆ ਕਦੋਂ ਲਾਉਣਾ ਤੇ ਕਿਹੜੇ ਤਰੀਕੇ ਨਾਲ ਲਾਉਣਾ, ਤਾਂ ਉਹਦੇ ਚ ਕੁਝ ਵੀਰਾਂ ਦੇ ਕਮੈਂਟ ਆ ਰਹੇ ਸੀਗੇ ਕਿ ਸਪਰੇਹਾਂ ਜਿਹੜੀਆਂ ਮਟਰਾਂ ਦੇ ਉੱਤੇ ਹੁਣ ਕਿਹੜੀਆਂ ਹੁੰਦੀਆਂ ਨੇਗੀਆਂ। ਸਭ ਤੋਂ ਪਹਿਲਾਂ ਤੁਸੀਂ ਪੈਂਤੀ ਜਾਂ ਚਾਲੀ ਦਿਨਾਂ ਦੇ ਵਿੱਚ ਪੰਤਾਲੀ ਕਿਲੋ ਯੂਰੀਆ ਜਿਹੜਾ ਏਕੜ ਦੇ ਮਗਰ, ਕਿੱਲੇ ਦੇ ਮਗਰ, ਉਹ ਤੁਸੀਂ ਪਾਓ, ਪਹਿਲਾਂ ਪੂਰਾ ਕਰ ਦਿਓ। ਉਹ ਤੋਂ ਬਾਅਦ ਸਪਰੇਹਾਂ ਕਰਨੀਆਂ ਨੇਗੀਆਂ ਆਪਾਂ ਨੇ, ਤਾਂ ਕਿ ਬੂਟੇ ਤੇ ਸਟ੍ਰੈਸ ਨਾ ਪਵੇ। ਦੋ ਹੀ ਸਪਰੇਹਾਂ ਹੁੰਦੀਆਂ ਨੇ ਜ਼ਿਆਦਾਤਰ ਸਟਾਰਟਿੰਗ ਦੇ ਵਿੱਚ, ਜਦੋਂ ਤੱਕ ਫਲ ਨਹੀਂ ਆਉਂਦਾ ਹੈਗਾ, ਇੱਕ ਐਨ ਪੀ ਕੇ ਦੀ, ਇੱਕ ਮਾਈਕਰੋ ਨਿਊਟ੍ਰੀਐਂਟ। ਐਨ ਪੀ ਕੇ ਦੇ ਵਿੱਚ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਲੈ ਲਓ ਹਨਾ, ਤੇ ਦੂਸਰਾ ਮਾਈਕਰੋ ਨਿਊਟ੍ਰੀਐਂਟ ਜਿਹੜਾ ਕਿਸੇ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਹੋਗੇ। ਇਹ ਦੋ ਸਪਰੇਹਾਂ ਜ਼ਰੂਰ ਕਰੋ, ਪੰਦਰਾਂ ਪੰਦਰਾਂ ਦਿਨਾਂ ਦੇ ਗੈਪ ਤੇ ਕਰ ਦਿਓ ਤੁਸੀਂ ਜਿਹੜੀਆਂ ਸਪਰੇਹਾਂ ਨੇ। ਤੇ ਇੱਕ ਫੰਗੀਸਾਈਡ ਜਿਹੜੀ ਸਪਰੇਅ ਹੈਗੀ, ਉਹ ਵੀ ਤੁਸੀਂ ਜਿਹੜਾ ਗਾ ਤੀਜੇ ਪਾਣੀ ਦੇ ਨਾਲ ਜਾਂ ਜਦੋਂ ਵੀ ਤੁਸੀਂ ਇਹਦੇ 'ਚ ਜਦੋਂ ਇਹ ਸਪਰੇਹਾਂ ਕਰਨੀਆਂ ਉਦੋਂ ਜ਼ਰੂਰ ਕਰ ਦਿਓ, ਤਾਂ ਕਿ ਜਿਹੜਾ ਸਾਨੂੰ ਬਾਅਦ 'ਚ ਕੋਈ ਪ੍ਰੋਬਲਮ ਨਾ ਆਵੇ। ਫੰਗੀਸਾਈਡ ਵੀ ਜ਼ਰੂਰੀ ਹੈਗੀ। ਤੇ ਲਾਸਟ ਤੇ ਜਾ ਕੇ ਜਦੋਂ ਫਲ ਚੱਕ ਲਿਆ, ਉਦੋਂ ਸਾਨੂੰ ਕੋਈ ਬਹੁਤੀਆਂ ਸਪਰੇਹਾਂ ਦੀ ਲੋੜ ਨਹੀਂ, ਉਦੋਂ ਕੱਲੀ ਇੱਕ ਸਪਰੇਅ ਵਾਧੂ ਹੈਗੀ ਤੇਰਾਂ ਜ਼ੀਰੋ ਪੰਤਾਲੀ ਦੀ, ਕਿਉਂਕਿ ਜਿਹੜਾ ਜ਼ੋਰ ਆ ਵਾਹਣ ਨੇ, ਜਿਹੜੀ ਜਾਨ ਆ ਵਾਹਣ ਦੇ ਵਿੱਚ, ਉਸ ਨੇ ਤਾਕਤ ਦੇਣੀ ਹੈਗੀ ਬੂਟੇ ਨੂੰ। ਜਿਹੜਾ ਸਟਾਰਟਿੰਗ ਯੂਰੀਆ ਜਾਂ ਅਸੀਂ ਡੀਏਪੀ ਜਾਂ ਅਸੀਂ ਰੂੜੀ ਪਾਈ ਹੋਊਗੀ, ਤੇ ਉਦੋਂ ਕੋਈ ਸਾਨੂੰ ਬਹੁਤੀ ਸਪਰੇਹਾਂ ਦੀ ਲੋੜ ਨਹੀਂ। ਹੁਣ ਤੁਸੀਂ ਜਿਹੜੀਆਂ ਐਨ ਪੀ ਕੇ ਤੇ ਮਾਈਕਰੋ ਨਿਊਟ੍ਰੀਐਂਟ ਦੀ ਸਪਰੇਹਾਂ ਕਰ ਦਿਓ, ਇਹ ਵਾਧੂ ਨੇਗੀਆਂ।